ਦੇਖੋ ਜੀ ਕੀ ਹਾਲ ਹੈ ਜੀ। ਦੇਖੋ, ਇੱਕ ਅੱਖਾਂ ਤੋਂ ਅੰਨੀ ਲੇਡੀਜ਼ ਆ, ਬੈਂਕ 'ਚ ਮੈਨੇਜਰ ਸੀਗੀ।
ਨੀਲਾ ਤੋਤਾ, ਨੀਲੇ ਤੋਤੇ ਵਾਲੀ ਰੰਗੀ।
ਆ ਕਿੰਨੀਆਂ ਉਂਗਲਾਂ
ਦੋ, ਇੱਕ।
ਆ ਹੁਣ? ਓ ਵਾਹ ਰੱਬਾ ਮੇਰਿਆ, ਵਾਹ ਰੱਬਾ ਮੇਰਿਆ। ਇਹ ਚੁੰਨੀ ਕਿਹੜੇ ਰੰਗ ਦੀ ਪਾਈ ਆ?
ਰਾਮ। ਇਹ ਗਾਜਰੀ ਸ਼ੇਡ।
ਗਾਜਰੀ ਰੰਗ ਆ। ਆਹ ਕੁੜੀ ਦੇ ਯੂਨੀਫਾਰਮ ਕਿਹੜੇ ਰੰਗ ਦੀ ਪਾਈ ਆ?
ਬਲੈਕ ਕੇ ਉੱਪਰ ਗ੍ਰੀਨ।
ਗ੍ਰੀਨ।
ਲਾਈਕ।
ਗੀਤਿਕਾ ਸ਼ਰਮਾ ਭੈਣ ਅੱਜ ਆਪਣੀ ਅੱਖਾਂ ਨਾਲ ਦੇਖ ਸਕਦੀ ਆ, ਸਾਡੇ ਲਈ ਇਹ ਬਹੁਤ ਖੁਸ਼ੀ ਦੇ ਪਲ ਆ।
आपका
ਹੱਡੀਆਂ ਦਾ ਪਿੰਜਰ ਆਪਣੇ ਸੁਪਨਿਆਂ ਦੇ ਮਹਿਲ ਦੇ ਵਿੱਚ ਪਿਆ ਨਰਕ ਕੱਟ ਰਿਹਾ ਸੀ। ਇੱਕ ਹੱਡੀਆਂ ਦਾ ਪਿੰਜਰ ਆਪਣੇ ਉਸ ਆਖਰੀ ਸਵਾਸ ਦਾ ਇੰਤਜ਼ਾਰ ਕਰ ਰਿਹਾ ਸੀ। ਅੱਜ ਮੇਰੀ ਭੈਣ ਦੀਆਂ ਅੱਖਾਂ ਤੋਂ ਉਹਨੂੰ ਦੁਨੀਆ ਦੇ ਸਾਰੇ ਰੰਗ ਦਿਖਣ ਲੱਗ ਗਏ ਨੇ।
बाप के लाइक।
ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਕਿਸੇ ਨੂੰ ਵਾਪਸ ਮਿਲ ਜਾਣੀ, ਇਹ ਆਪਾਂ ਅਹਿਸਾਸ ਹੀ ਨਹੀਂ ਕਰ ਸਕਦੇ ਉਹਦੀ ਖੁਸ਼ੀ ਕੀ ਹੋਊ। ਇਹ ਸਭ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਹੋ ਪਾਇਆ। ਭੈਣੇ ਗੀਤਿਕਾ ਭੈਣੇ, ਦਿਖਣ ਲੱਗ ਗਿਆ ਤੈਨੂੰ?
हाँ जी।
ਆ ਕਿੰਨੀਆਂ ਉਂਗਲਾਂ
दो, एक।
ਆ ਹੁਣ? ਓ ਵਾਹ ਰੱਬਾ ਮੇਰਿਆ, ਵਾਹ ਰੱਬਾ ਮੇਰਿਆ। ਸਿਰ ਤੇ ਹੱਥ ਰੱਖ ਦੇ, ਇੱਥੇ ਹੱਥ ਰੱਖ ਦੇ। ਹਾਂ,
आपकी लंबी लंबी उम्र हो परमात्मा।
ਧੰਨਵਾਦ ਭੈਣੇ।
आंखों से देखने का हक दिया।
अच्छा, मैंने नहीं दिया आंख से देखने का हक, उसने दिया है भगवान ने।
लाइक बाप का लाइक, लाइक बेटा, लाइक बेटा, राज कर, ਰਾਜ ਕਰੇ।
लाइक बाप का लाइक बेटा। ਧੰਨਵਾਦ ਭੈਣੇ, ਧੰਨਵਾਦ। ਤੇਰੀ ਇਹ ਦੁਆ ਨਾ ਜਿਹੜੀ, ਬਸ ਇਹ ਧੁਰ ਦਰਗਾਹਾਂ ਲਿਖੀ ਗਈ।
ਹਾਂਜੀ।
ਦਿਖਣ ਲੱਗ ਗਿਆ ਮੇਰੀ ਭੈਣ ਨੂੰ ਹੈ, ਮੈਨੂੰ ਬਹੁਤ ਖੁਸ਼ੀ ਹੋਈ।
ਇੱਕ ਖਰਾਬ ਹੋਇਆ।
ਹਾਂ, ਇੱਕ ਅੱਖ ਦੂਜੀ ਦਾ ਵੀ ਹੋ ਜਾਣਾ। ਇਹਦੇ 3 ਮਹੀਨੇ ਬਾਅਦ ਉਹਦਾ ਆਪਰੇਸ਼ਨ ਕਰਾਵਾਂਗੇ ਫਿਰ ਆਪਾਂ।
ਆਪੇ ਹੀ, ਆਪੇ ਹੀ ਮਿਲ ਜਾਏਗਾ।
ਹਾਂ, ਆਪੇ ਹੀ ਬਾਬਾ ਜੀ ਨੇ ਕਰਾ ਦੇਣਾ।
ਅਸੀਂ ਕੋਈ ਕੁਝ ਕਰ ਸਕਦੇ?
ਕੋਈ ਨਹੀਂ ਕੁਝ ਕਰ ਸਕਦਾ।
ਤੁਹਾਡਾ ਹੀ, ਅਸੀਂ ਤੁਹਾਡੇ ਕੋਲ ਲੈ ਕੇ ਤੁਹਾਨੂੰ।
ਧੰਨਵਾਦ। ਮੇਰੀ ਗੀਤਿਕਾ ਭੈਣ ਨੂੰ ਅੱਜ ਦਿਖਣ ਲੱਗ ਗਿਆ ਅੱਖ ਤੋਂ, ਸੱਚੀ ਮੈਨੂੰ ਬਹੁਤ ਖੁਸ਼ੀ ਹੋਈ।
ਮੈਂ ਕਿਹਾ ਲਾਈਕ ਬਾਪ ਫਾਦਰ ਦੇ ਲਾਈਕ ਬੇਟਾ।
waheguru waheguru waheguru.
ਪਿਤਾ ਜੀ ਦੀ ਲਾਈਕ, ਲਾਈਕ ਮਾਂ ਬਾਪ।
ਆਹ ਕੁੜੀ ਦੇ ਚੁੰਨੀ ਕਿਹੜੇ ਰੰਗ ਦੀ ਪਾਈ ਆ?
ਰਾਮ। ਇਹ ਗਾਜਰੀ ਸ਼ੇਡ की।
ਗਾਜਰੀ ਰੰਗ ਆ। ਆਹ ਕੁੜੀ ਦੇ ਯੂਨੀਫਾਰਮ ਕਿਹੜੇ ਰੰਗ ਦੀ ਪਾਈ ਆ?
ब्लैक के ऊपर ग्रीन।
ਗ੍ਰੀਨ।
ਲਾਈਕ ਬਾਪ, ਲਾਈਕ ਬੱਚੇ ਦੇ।
ਬਸ ਬਸ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜ਼ਮੀਨ ਆਪਕੀ
ਗੀਤਿਕਾ ਸ਼ਰਮਾ, ਗੀਤਿਕਾ ਸ਼ਰਮਾ ਭੈਣ ਅੱਜ ਆਪਣੀ ਅੱਖਾਂ ਨਾਲ ਦੇਖ ਸਕਦੀ ਆ, ਸਾਡੇ ਲਈ ਇਹ ਬਹੁਤ ਖੁਸ਼ੀ ਦੇ ਪਲ ਆ।
ਲਾਈਕ ਰਾਜ ਕਰੇ। आपका आपका लाइक
1 ਤਰੀਕ ਨੂੰ ਭੈਣ ਨੂੰ ਲੈ ਕੇ ਆਏ ਸੀ ਤੇ ਅੱਜ 24 ਤਰੀਕ ਆ।
एक
ਇਹ 24 ਦਿਨਾਂ ਦੇ ਵਿੱਚ ਭੈਣ ਦੀ ਜ਼ਿੰਦਗੀ 'ਚ ਇੱਕ ਵੱਡੀ ਤਬਦੀਲੀ ਆ ਗਈ ਵੀ ਜਿਹੜੀ ਬਿਲਕੁਲ ਬਲਾਈਂਡ ਹੋ ਚੁੱਕੀ ਸੀ ਭੈਣ, ਜਿਹਨੂੰ ਬਿਲਕੁਲ ਦਿਖਾਈ ਨਹੀਂ ਸੀ ਦਿੰਦਾ, ਉਸ ਮੇਰੀ ਭੈਣ ਨੂੰ ਦਿਖਣ ਲੱਗ ਗਿਆ। ਮੇਰੀ ਭੈਣ ਪੜ੍ਹੀ ਲਿਖੀ ਆ।
लाइक लाइक माँ बाप के लाइक।
ਭੈਣੇ, ਕਿੰਨਾ ਪੜ੍ਹੀ ਆ ਤੂੰ?
ਮੈਂ BSc ਕੀਤੀ ਸੀ।
BSc ਕੀਤੀ ਸੀ।
ਫਿਰ ਨਾ ਅਸੀਂ ਬੈਂਕ 'ਚ ਕਲਰਕ ਕਲੈਰੀਕਲ ਕੰਮ ਕਰਨ ਸੋਚਿਆ।
ਕਲੈਰੀਕਲ ਦਾ ਕੰਮ ਕਰਦੇ ਸੀ, ਬੈਂਕ ਦੇ ਵਿੱਚ ਅਫਸਰ ਸੀ।
ਡਾਇਆਗ੍ਰਾਮ ਬਲੈਕ ਬੋਰਡ ਤੇ ਨਾ ਬਣੇ ਤਾਂ ਫਿਰ ਮੁਸ਼ਕਿਲ ਹੈ ਜੀ।
ਠੀਕ ਆ। ਗੀਤਿਕਾ ਭੈਣੇ, ਕਿੱਥੇ ਰਹਿੰਦੇ ਸੀ ਤੁਸੀਂ, ਤੁਹਾਨੂੰ ਪਤਾ?
ਅਸੀਂ ਮਾਡਲ ਟਾਊਨ ਬਠਿੰਡਾ।
ਬਠਿੰਡੇ ਮਾਡਲ ਟਾਊਨ। ਕਿੰਨਾ ਨੰਬਰ ਆ ਤੁਹਾਡੇ ਮਕਾਨ ਦਾ?
1130।
1130 ਨੰਬਰ 'ਚ ਰਹਿੰਦੇ ਸੀ ਤੁਸੀਂ। ਭੈਣੇ, ਤੁਸੀਂ ਬਿਊਟੀਸ਼ਨ ਦਾ ਵੀ ਕੋਰਸ ਕੀਤਾ ਸੀ, ਬੁਟੀਕ ਦਾ ਵੀ ਕੀਤਾ।
ਅਸੀਂ ਥੋੜ੍ਹੇ ਥੋੜ੍ਹੇ ਦਿਨ ਦੇਖਿਆ ਸੀਗਾ, ਫਿਰ ਕਾਪੀ ਬਣਾ ਕੇ ਦੇ ਦਿੱਤੀ ਸੀ
ਹਾਂ, ਕਾਪੀ ਪ੍ਰੈਜੈਂਟੇਸ਼ਨ ਬਣਾ ਕੇ ਦੇਤੀ ਸੀ।
ਪੰਜਾਬ ਇਨਫੋਟੈਕ ਵਗੈਰਾ ਨੂੰ।
Very good, very good.
ਤੇ ਹੁਣ ਯੋਗਾ ਅਭਿਆਸ ਪ੍ਰਾਣਾਯਾਮ ਭਗਤੀ ਮੁਕਤੀ, जो इटली जाते थे भक्ति मुक्ति भगवान, तो लायक राज कर रहे हैं आप।
ਜੀ ਭੈਣੇ ਜੀ। ਗੀਤਿਕਾ ਭੈਣੇ, ਮੇਰੀ ਭੈਣ ਇੱਕ ਗੱਲ ਦੱਸੂਗੀ।
हाँ जी।
ਗੀਤਿਕਾ ਭੈਣੇ, ਤੁਸੀਂ ਜਿਹੜੀ ਜੌਬ ਕਰਦੇ ਸੀਗੇ ਸਰਕਾਰੀ ਬੈਂਕ 'ਚ ਸੀਗੇ?
हाँ जी, Government of India।
Government of India ਤੇ, ਠੀਕ ਹੈ। ਉੱਥੋਂ ਫਿਰ ਤੁਸੀਂ ਰਿਟਾਇਰ ਹੋ ਗਏ ਸੀਗੇ?
ਨਹੀਂ ਨਹੀਂ ਜੀ, ਉੱਥੇ ਨਾ ਜਿਹੜੇ ਕੰਮ ਸਿਖਾਉਂਦੇ ਨੇ ਨਾ, ਜਿਹੜੇ ਕੁਝ ਨਿਕਾਲਦੇ ਤੇ ਕੁਝ ਪ੍ਰਮੋਸ਼ਨ ਕੇਸ ਹੈ, तो फिर अपना खाएगा तो नारंग वगैरह, कुकरेजा और पंजाबी, तो फिर अपना।
ਕੁਕਰੇਜਾ, ਨਾਰੰਗੇ ਤੇਰੇ ਕੁਲੀਗ ਸੀਗੇ ਸਾਰੇ?
हाँ जी, हाँ जी, हाँ जी।
ਅੱਛਾ,
निंदा चुगली नहीं जी, अपना खाएगा तो आप लायक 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 माँ बाप के लायक राज करेंगे आप।
ਆਪਣੇ ਖਾਦਾ, ਕੋਈ ਨਿੰਦਾ ਚੁਗਲੀ ਨਹੀਂ ਕੀਤੀ ਕਿਸੇ ਦੀ। ਲਾਇਕ ਮਾਂ ਬਾਪ ਦੀ, ਲਾਇਕ ਮਾਂ ਬਾਪ ਦੀ ਲਾਇਕ ਬੇਟੀ।
आप लायक राज करेंगे पापा से।
Thank you, thank you Geetika ਭੈਣੇ।
हम जमीन आपके आप
ਦੇਖੋ, ਪਤਾ ਨਹੀਂ
पापा के
ਜੋ ਅਸੀਂ ਮਹਿਸੂਸ ਕਰ ਰਹੇ ਹਾਂ ਉਹ ਤੁਸੀਂ ਕਰ ਪਾ ਰਹੇ ਹੋ ਕਿ ਨਹੀਂ ਕਰ ਪਾ ਰਹੇ।
अंधे नहीं
ਹੁਣ ਤੱਕ ਕਰੀਬ
बहुत सी अच्छी चीज़ें
25-26 ਮੈਂਬਰਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਪਸ ਕਰਾਈਆਂ।
तो बहुत
ਇਸੇ ਤਰ੍ਹਾਂ ਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੁੰਦੇ ਹਾਂ।
खाली जमीन तो लायक
ਇਹ ਭੈਣ ਦੀ ਜ਼ਿੰਦਗੀ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਸੀ। ਹੱਡੀਆਂ ਦਾ ਪਿੰਜਰ ਆਪਣੇ ਸੁਪਨਿਆਂ ਦੇ ਮਹਿਲ ਦੇ ਵਿੱਚ ਪਿਆ ਨਰਕ ਕੱਟ ਰਿਹਾ ਸੀ। ਇੱਕ ਹੱਡੀਆਂ ਦਾ ਪਿੰਜਰ ਆਪਣੇ ਉਸ ਆਖਰੀ ਸਵਾਸ ਦਾ ਇੰਤਜ਼ਾਰ ਕਰ ਰਿਹਾ ਸੀ। ਨਾ ਕੋਈ ਆਪਣਾ ਰਿਸ਼ਤੇਦਾਰ, ਨਾ ਕੋਈ ਭੈਣ ਭਰਾ ਆਏ ਸੀ ਲੋਕਾਂ ਦੇ ਸੱਦਣ ਤੇ, ਇੱਕ ਘੰਟਾ ਵੀ ਨਹੀਂ ਰੁਕੇ, ਵਾਪਸ ਚਲੇ ਗਏ ਸ਼ੇਰ ਦੇਖ।
बढ़ा के बढ़ा के
ਇੱਥੇ ਵੀ ਆਏ ਸੀ ਸਾਡੇ ਕੋਲੇ, ਸਮਾਜ ਦੀ ਸ਼ਰਮ ਨੂੰ ਆ ਕੇ ਰੁਕੇ ਸੀ ਘੰਟਾ 2 ਘੰਟੇ, ਪਰ ਵਾਪਸ ਚਲੇ ਗਏ।
लायक पापा बाप के लायक
ਅੱਜ ਮੇਰੀ ਭੈਣ ਦੀਆਂ ਅੱਖਾਂ ਤੋਂ ਉਹਨੂੰ ਦੁਨੀਆ ਦੇ ਸਾਰੇ ਰੰਗ ਦਿਖਣ ਲੱਗ ਗਏ ਨੇ।
ਕਿਸੇ ਦੀਆਂ ਅੱਖਾਂ ਦੀ ਰੌਸ਼ਨੀ ਕਿਸੇ ਨੂੰ ਵਾਪਸ ਮਿਲ ਜਾਣੀ, ਇਹ ਆਪਾਂ ਅਹਿਸਾਸ ਹੀ ਨਹੀਂ ਕਰ ਸਕਦੇ। ਉਹਦੀ ਖੁਸ਼ੀ ਕੀ ਹੋਊ, ਉਹਦਾ ਅਹਿਸਾਸ ਕਿੱਦਾਂ ਦਾ ਹੋਊ ਉਹਨਾਂ ਨੂੰ, ਜੋ ਅੱਜ ਗੀਤਿਕਾ ਭੈਣ ਕਰ ਰਹੀ ਹੈ।
मैंने कहा ये लाइक माँ बाप के माँ बाप लाइक बच्चे
ਅੱਜ ਤੋਂ ਇੱਕ ਦਿਨ ਪਹਿਲਾਂ
कोई चाहिए।
ਜਦੋਂ ਕੱਲ ਸਵੇਰੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀ ਨਾ ਆਪਰੇਸ਼ਨ ਵਾਸਤੇ, ਤਾਂ ਦੋ ਜਣਿਆਂ ਨੇ ਫੜਿਆ ਹੋਇਆ ਸੀ, ਇੱਕ ਪਾਸੇ ਇੱਕ ਭੈਣ ਨੇ ਬਾਂਹ ਫੜੀ ਸੀ, ਇੱਕ ਪਾਸੇ ਇੱਕ ਭੈਣ ਨੇ ਬਾਂਹ ਫੜੀ ਸੀ। ਤੇ ਅੱਜ ਮੇਰੀ ਭੈਣ ਗੀਤਿਕਾ ਆਪਣੇ ਜੋਗੀ ਹੋ ਗਈ ਆ, ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਗਈ। ਇਹ ਸਭ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਹੋ ਪਾਇਆ। ਨਹੀਂ ਤਾਂ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਮੈਂਬਰ ਨੇ, 11-12 ਮੈਂਬਰ ਸਾਡੇ ਪਰਿਵਾਰ 'ਚ ਇੱਦਾਂ ਦੇ ਨੇ ਜਿਹੜੇ 100% ਬਲਾਈਂਡ ਨੇ, ਆਪਰੇਸ਼ਨ ਵੀ ਕਰਵਾ ਕੇ ਦੇਖ ਲਏ, ਕੋਈ ਫਰਕ ਨਹੀਂ ਪਿਆ, ਪਿੱਛੋਂ ਹੀ ਲਾਈਟ ਜਾ ਚੁੱਕੀ ਹੈ। ਡਾਕਟਰ ਕਹਿੰਦੇ ਉਹਨਾਂ ਦੀ ਲਾਈਟ ਕਦੇ ਵਾਪਸ ਨਹੀਂ ਆਵੇਗੀ।
लाल पीले
ਪਰ ਜਿੱਥੇ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਕੰਮ ਕਰਦੀਆਂ, ਉੱਥੇ ਡਾਕਟਰਾਂ ਤੇ ਦਵਾਈਆਂ ਵੀ ਕੰਮ ਨਹੀਂ ਕਰਦੀਆਂ। ਡਾਕਟਰ ਗੁਰਵਿੰਦਰ ਕੌਰ ਜੀ ਨੇ ਦਿਆਨੰਦ ਹਸਪੀਟਲ ਤੋਂ, DMC ਤੋਂ, ਉਹਨਾਂ ਨੇ ਆਪਰੇਸ਼ਨ ਕੀਤਾ ਭੈਣ ਦਾ। ਕੱਲ੍ਹ 9 ਮੈਂਬਰਾਂ ਦੇ ਸਾਡਿਆਂ ਦੇ ਅੱਖਾਂ ਦੇ ਆਪਰੇਸ਼ਨ ਹੋਏ ਨੇ। ਇਸ ਤੋਂ ਪਹਿਲਾਂ ਵੀ 11 ਮੈਂਬਰਾਂ ਦੇ ਆਪਰੇਸ਼ਨ ਹੋਏ ਸੀ, ਉਸ ਤੋਂ ਪਹਿਲਾਂ 14 ਮੈਂਬਰਾਂ ਦੇ ਹੋਏ ਸੀ। ਆ ਪਿਛਲੇ 1.5 ਕੁ ਮਹੀਨੇ ਦੇ ਵਿੱਚ ਅਸੀਂ ਅੱਖਾਂ ਦੇ ਆਪਰੇਸ਼ਨ ਜਿੰਨੇ ਵੀ ਸਾਡੇ ਪਰਿਵਾਰ ਦੇ ਅੰਦਰ ਮੈਂਬਰ ਆ ਉਹਨਾਂ ਦੇ ਕਰਵਾ ਰਹੇ ਆ। ਤੇ ਗੀਤਿਕਾ ਭੈਣ ਤਾਂ 24 ਦਿਨ ਹੀ ਹੋਏ ਸੀ ਹਜੇ ਆਈ ਨੂੰ, ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨੂੰ ਅੱਖਾਂ ਦੀ ਲਾਈਟ ਦੇਤੀ ਬਾਹਰ। ਇਦਾਂ ਹੀ ਭਜਨੋਂ ਮਾਤਾ ਨੂੰ ਲੈ ਕੇ ਆਏ ਸੀ ਅਸੀਂ ਦੇਵੀ ਤਲਾਬ ਮੰਦਿਰ ਦੇ ਬਾਹਰੋਂ, ਜਲੰਧਰ ਤੋਂ।
लाइक माँ बाप के लाइक आप लाइक माँ बाप के लाइक राज।
ਉਹ ਵੀ ਬਲਾਈਂਡ ਸੀ ਅੱਖਾਂ ਤੋਂ,
मैं क्या ले सकता
ਉਹਨੂੰ ਵੀ ਦਿਖਣ ਲਾਤਾ ਸੀ waheguru ਨੇ। ਇਦਾਂ ਹੀ ਜਗਮੋਹਨ ਬਾਪੂ ਆ, ਲੁਧਿਆਣੇ ਕਚਹਿਰੀਆਂ ਦੇ ਬਾਹਰੋਂ ਲੈ ਕੇ ਆਏ ਸੀ, ਪਿਛਲੇ ਮਹੀਨੇ ਹੀ ਉਹਨਾਂ ਨੂੰ ਦਿਖਣ ਲੱਗਿਆ। ਇਦਾਂ ਹੀ ਗੋਪਾਲ ਮਾਧੋ ਆ, ਉਹ ਵੀ ਬਲਾਈਂਡ ਸੀ, ਲੱਤ 'ਚ ਕੀੜੇ ਪਏ ਹੋਏ ਸੀ ਬਾਪੂ ਦੇ। ਪਤਾ ਨਹੀਂ ਇਹੋ ਜਿਹੀਆਂ ਸੇਵਾਵਾਂ ਸੱਚੇ ਪਾਤਸ਼ਾਹ ਕਿੰਨੀਆਂ ਹੀ ਸਾਤੋਂ ਲੈ ਰਹੇ ਨੇ, ਪਰ ਗੀਤਿਕਾ ਭੈਣ ਦੀਆਂ ਅੱਖਾਂ ਦੀ ਲਾਈਟ ਵਾਪਸ ਆਉਣਾ ਸਾਡੇ ਲਈ ਇੱਕ ਬਹੁਤ ਵੱਡਾ ਖੁਸ਼ੀ ਦਾ ਪਲ ਹੈ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
सब सच्चे बच्चों के काम आ लाइक माँ बाप के लाइक
ਅਰਦਾਸ ਕਰਿਓ ਬਸ ਹੁਣ ਮੇਰੀ ਭੈਣ ਆਉਣ ਵਾਲੇ ਜੀਵਨ ਵਿੱਚ ਆਪਣੇ ਉਸ ਬਣਾਏ ਹੋਏ ਘਰ ਨੂੰ ਵੀ ਸੰਭਾਲ ਸਕੇ।
लाइक राज
ਇਹਨੂੰ ਪੈਨਸ਼ਨ ਆਉਂਦੀ ਹੈ, ਪੜ੍ਹੀ ਲਿਖੀ ਹੈ, ਸਭ ਕੁਛ ਹੈ ਇਹਦੇ ਕੋਲੇ। ਉਹ ਆਪਣੇ ਆਪ ਨੂੰ ਤੇ ਆਪਣੇ ਬਣਾਏ ਹੋਏ ਉਹ ਸਾਰੇ ਘਰ ਪਰਿਵਾਰ ਨੂੰ ਇਹ ਸੰਭਾਲ ਸਕੇ, ਹੰਢਾ ਸਕੇ। ਅਰਦਾਸ ਕਰੇ। Waheguru ji ਕਾ ਖਾਲਸਾ, waheguru ਜੀ। ਠੀਕ ਹੈ ਗੀਤਿਕਾ ਭੈਣੇ,
लाइक माँ बाप, लाइक माँ बाप के लाइक राज।